ਕੱਲ ਥਾਣਾ ਸੇਖਵਾਂ ਇੱਕ ਵਰਤਕ ਦਰਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਹੇ ਤੋਂ ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਧ ਕੋ ਆਏ ਸੀ ਕਿ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖਦਰ ਦਾ ਮਲਕੀਤ ਸਿੰਘ ਸਨ ਆਫ ਗੁਗੀਤ ਸਿੰਘ ਪੱਗੋ ਸਨ ਆਫ ਤਰਸੇਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਭਈ ਪੁਲਿਸਪਾਸ ਆਪਣੀ ਡਿਊਰਿੰਗ ਡਾਰੋਗੇਸ਼ਨ ਕੇ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਇੱਕ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲਿਆਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਪੰਦਾ ਉਹਦੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਉਹਨੇ ਖੜੇ ਜਿਹੜੇ ਸਪੌਟ ਤੇ ਖੜੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ ਐਸਐਚਓ ਸੇਖਵਾਨ ਨੇ ਇਹਨਾਂ ਦੀ ਕੀ ਮੱਥੇ ਲੈ ਕੇ ਜਦੋਂ ਆਈਏ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪੋਜ਼ਿਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਪ੍ਰੀਕਾ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰੀਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਵਾਪਨ ਉਥੋਂ ਕੱਢ ਕੇ ਦੋ ਘੋਦਾਂ ਦੇ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸਐਚਓ ਆਪ ਤੇ ਥੋੜਾ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਮ ਕਰਦੇ ਮੈਨੂੰ ਉਹਨਾਂ ਨੇ ਆਪਣੇ ਰਵੋਲਵਰ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਗ ਲੈਗ ਤੇ ਉਹਦੀ ਵਿਕਟ ਕੀਤਾ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਉਹ ਫਿਲਹਾਲ ਹਸਪਤਲ ਹਾਂਜੀ ਸਿਵਲ ਹਸਪਤਲ ਅੰਡਰ ਉਹਨਾਂ ਦੇ ਨਾਲ ਕਲੀਅਰਲੀ ਜਿਹੜਾ ਬੰਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ ਗੁਰਦਾਸਪੁਰ ਜਿਲ੍ਹੇ ਵਿੱਚ ਕਲਾਂ ਨੌਰ ਦੇ ਵਿੱਚ ਵੀ ਕਾਫੀ ਵਾਰ ਦੱਤਾ ਨੇ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂ ਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ ਉੱਥੇ ਵੀ ਪਰਚੇ ਦਰਦੇ ਆ ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁਛਗ੍ਰਿਫ ਦੇ ਵਿੱਚ ਦੂਰੋਂ ਨੇੜੇ ਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ ਉਹਦਾ ਗੁਰੂ ਅਮਰਤ ਧਾਲਮ ਵਿਦੇਸ਼ ਵਿੱਚ ਹਾਂਜੀ ਉਹਦੇ ਨਾਲ ਜਿਹੜੇ ਗੂਗਲ ਗੈਂਕ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅਗਰ